ਵੱਜ ਵੱਜ ਇੱਥੇ ਹੀ ਆ, ਖੇਡ ਖੇਡ। ਓਮ ਮੁਰਗਾ ਏ ਨਮः ਸਵਾਹਾ। ਓਮ ਠੱਗੀ ਮਾਰ ਕੇ ਕਿਸੇ ਨਾਲ ਸਵਾਹਾ। ਆ ਜਾ ਆ ਜਾ, ਇੱਥੇ ਹੀ ਆ ਜਾ, ਉਤਰਿਆ ਥੱਲੇ ਉਤਰਿਆ। ਉਹ ਕੀ ਦਾ ਆ ਗਿਆ ਫੋਨ? ਆ ਗਿਆ, ਇਹ ਤਾਂ ਮੇਰੀ ਸਹੇਲੀ ਦਾ ਆ ਗਿਆ, ਪੁਰਾਣੀ ਦਾ। ਉਹ ਕਿਵੇਂ ਆ ਖੰਡ? ਲੈ ਤੈਨੂੰ ਨਾ ਪਛਾਣੂਗਾ ਮੈਂ, ਹੋਰ ਕਿਹਨੂੰ ਪਛਾਣੂਗਾ ਕਮਲਗੇ? ਹਾਂ, ਕੀ ਚਾਹੀਦਾ ਮੇਰੀ ਜਾਨ ਨੂੰ? ਅੱਛਾ, ਤੈਨੂੰ ਚਾਹੀਦੀਆਂ ਝਾਂਜਰਾਂ, ਲੈ ਦਿਆਂਗੇ, ਗੱਲ ਹੀ ਕੋਈ ਨਹੀਂ। ਤੂੰ ਝਾਂਜਰਾਂ ਦੀ ਗੱਲ ਕਰਦਾ, ਤੈਨੂੰ ਸੋਨੇ 'ਚ ਮੜਾ ਦੂੰ ਮੈਂ ਸਾਰੀ। ਕੋਈ ਨਹੀਂ ਕੋਈ ਨਹੀਂ, ਤੇਰੇ ਵਾਸਤੇ ਹੀ ਬੈਠਾ, ਫਸਾਉਣਾ ਮੈਂ ਕੋਈ ਮੁਰਗਾ, ਲਾਉਣਾ ਕੋਈ ਜੁਗਾੜ, ਫਿਰ ਆਪਾਂ ਸ਼ਿਮਲੇ ਵੀ ਚੱਲਾਂਗੇ। ਹਾਂ ਕੋਈ ਨਹੀਂ ਕੋਈ ਨਹੀਂ ਖੰਡ, ਪਰਵਾਹ ਨਾ ਮੰਨ ਤੂੰ, ਕਰਦਾ ਮੈਂ ਕੋਈ ਹੀਲਾ ਵਸੀਲਾ ਕੋਈ, ਲੈਨੇ ਆ ਆਪਾਂ ਪਲਾਟ ਸ਼ਿਮਲੇ 'ਚ ਵੀ ਲੈਨੇ ਆ। ਓਏ ਊਂ ਤਾਂ ਮੈਂ ਬਥੇਰੀ ਜ਼ਮੀਨ ਜਾਇਦਾਦ ਬਣਾ ਲਈ ਲੁੱਟ ਲੁੱਟ ਕੇ ਲੋਕਾਂ ਨੂੰ, ਸਾਰਾ ਤੇਰੇ ਹੀ ਢਿੱਡ ਭਰਿਆ ਹੁਣ ਤੱਕ ਬੈਰ ਨੇ। ਚੱਲ ਕੋਈ ਨਹੀਂ, ਕੱਟ ਤੂੰ ਫੋਨ, ਮੈਂ ਕੋਈ ਕਰਦਾ ਜੁਗਾੜ, ਕੋਈ ਫਸਾਉਣਾ ਮੁਰਗਾ। ਚੰਗਾ, ਲਵ ਜੂ। ਲੱਗਦਾ ਕੋਈ ਮਹਾਰਾਜਾ ਟੱਪਾ ਜਾਂਦਾ ਮੇਰੇ ਕੋਲ ਦੀ ਅੱਜ ਤਾਂ।
ਓਏ ਇਹ ਠੱਗੀਆਂ ਮਰੀ ਜਾਂਦੇ ਆ, ਆਖੀ ਜਾਂਦੇ ਆਪਾਂ ਨੂੰ ਕਿ ਠੱਗੀਆਂ ਵਾਲੇ ਬਾਬੇ ਆ, ਕਿਹੜੇ ਬਾਬੇ ਆ ਯਾਰ?
ਉਹ ਠੱਗ ਕਿਹਨੂੰ ਕਹਿਣਾ ਤੂੰ ਮਹਾਰਾਜਾ? ਇੱਧਰ ਆ, ਤੈਨੂੰ ਮੈਂ ਦੱਸਦਾ ਤੇਰੇ ਅਗਲੇ ਪਿਛਲੇ। ਫੁੱਲਾਂ ਵਾਲੀ ਨਿੱਕਰ ਤੇਰੀ ਪਾਈ ਐ?
ਉਹ ਮੇਰੀ ਬਾਈ ਆ ਓਏ।
ਫੇਰ ਓ ਬੈਠ ਬੈਠ, ਬੈਠੋ ਬੈਠੋ।
ਬਾਬਾ ਜੀ, ਬਾਬਾ ਜੀ, ਬਾਬਾ ਜੀ ਤੁਸੀਂ ਹੋ, ਧੰਨ ਬਾਬਾ ਜੀ, ਧੰਨ ਬਾਬਾ ਜੀ, ਧੰਨ ਬਾਬਾ ਜੀ ਤੁਸੀਂ ਹੋ। ਬਾਬਾ ਜੀ
ਉਹ ਮੈਨੂੰ ਯਾਰ ਤੇਰੇ ਨਾਲੋਂ ਖੜ ਜਾ, ਪਹਿਲਾਂ ਮੈਨੂੰ ਐਨਕ ਲਾ ਦਿੰਦੇ।
ਐਨਕ ਲਾ ਦੋ ਬਾਬਾ ਜੀ।
ਉਹ ਯਾਰ ਮੈਨੂੰ ਤੇਰੇ ਨਾਲ ਤਕੜਾ ਇਹ ਲੱਗਦਾ, ਭਾਣਾ ਘੜੀ ਬਾਹਲੀ ਮਹਿੰਗੀ ਬੰਨੀ ਬੈਠਾ ਰਾਂਡ ਦੀ।
ਰਾਡੋ ਦੀ ਆ ਬਾਬਾ ਜੀ। ਰਾਡੋ ਬਾਬਾ ਜੀ, ਰਾਡੋ ਕੰਪਨੀ।
ਅੱਛਾ, ਲਾਡੋ ਕੰਪਨੀ, ਰਾਡੋ।
ਰਾਡੋ ਰਾਡੋ ਰਾਡੋ। ਹਾਂਜੀ।
ਅੱਛਾ ਅੱਛਾ, ਤੂੰ ਮੈਨੂੰ ਕਹਿੰਦਾ ਪਖੰਡੀ।
ਹਾਂਜੀ ਬਾਬਾ ਜੀ।
ਹਾਂ ਇਹ ਤਾਂ ਪਖੰਡੀ ਭਾਂਦਰਾ, ਇਹਨੂੰ ਕਿਵੇਂ ਪਤਾ ਲੱਗ ਗਿਆ ਮੇਰਾ? ਅੱਛਾ ਗੱਲ ਇਹ ਹੈ,
ਹਾਂ ਬਾਬਾ ਜੀ ਦੱਸੋ ਜੀ। ਤੁਸੀਂ ਤਾਂ ਬਾਬਾ ਜੀ
ਉਹ ਖੜ ਜਾ ਖੜ ਜਾ, ਦੱਸਦਾ ਮੈਂ ਇਸੇ ਨੂੰ ਸੱਚ ਦੱਸਦਾ।
ਓਏ ਆਹ ਕੀ ਕਰੀ ਜਾਂਦਾ?
ਖੜ ਜਾ ਖੜ ਜਾ, ਉਹ ਖੜ ਜਾ, ਮੈਂ ਹੁਣੀ ਅਗਲੇ ਪਿਛਲੇ ਫਰੋਲ ਦੇਣਾ ਪੋਤਲੇ, ਤੂੰ ਕੀ ਕਰਦੀ ਹੈ?
ਤੇਰੀ ਨੂੰ ਆ ਕਰੀ ਜਾਂਦਾ,
ਖੜ ਜਾ।
ਤੇਰੀ ਨੂੰ ਆ ਕੀ
ਓ
ਕਰੀ ਜਾਂਦਾ
ਆ ਕੀ ਕੁਛ ਕਰੀ ਜਾਂਦਾ ਓਏ?
ਠੱਗੀ ਮਾਰੇ ਗਵਾ। ਉਹ ਤੂੰ ਚੁੱਪ ਕਰ, ਤੈਨੂੰ ਮੈਂ ਤੇਰਾ ਸਾਰਾ ਅਗਲਾ ਪਿਛਲਾ ਦੱਸਦਾ, ਖੜ ਜਾ।
ਉਹ ਬਾਬਾ ਅਗਲਾ ਪਿਛਲਾ ਕੱਢਣਾ ਨਹੀਂ ਕਿਤੇ ਸਾਰਾ ਕੁਛ।
ਓ ਠੱਗੀ ਮਾਰ ਕੇ ਸਵਾਹਾ, ਜੱਟ ਫਸ ਗਿਆ ਸਵਾਹਾ, ਘਰ ਲੁੱਟ ਲਾ ਇਹਦਾ ਸਵਾਹਾ।
ਉਹ ਤੇਰੀ ਨੂੰ ਆ ਕਰਤਾ ਬਾਬੇ ਨੇ।
ਜਾ
ਉਹ ਤੇਰੀ
ਅੱਗੋਂ ਚਾਤੀ ਓਏ।
ਲਾ ਮਲਾ, ਖੜ ਜਾ ਖੜ ਜਾ। ਓ ਤੂੰ ਘਬਰਾ ਨਾ ਘਬਰਾ ਨਾ ਘਬਰਾ ਨਾ।
ਤੇਰੀ ਓਏ, ਓ ਹੋ ਹੋ ਓ ਹੋ ਹੋ।
ਓਏ ਖੜਾ ਹੋ ਖੜਾ ਹੋ ਖੜਾ ਹੋ ਖੜਾ ਹੋ। ਮੰਨ ਗਿਆ ਬਾਬੇ ਨੂੰ?
ਬਾਬਾ ਜੀ ਧੰਨ ਤੁਸੀਂ ਬਾਬਾ ਜੀ।
ਤੂੰ ਖੜਾ ਹੋ, ਤੈਨੂੰ ਮੈਂ ਦੱਸਦਾ ਹੁਣ।
ਬਾਬਾ ਜੀ ਦੱਸੋ ਜੀ।
ਦੱਸੋ ਜੀ ਬਾਬਾ ਜੀ।
ਜਿਹੜਾ ਤੂੰ ਹੁਣ ਕੋਠੀ ਪਾਈ ਐ।
ਹਾਂ ਬਾਬਾ ਜੀ।
ਕੋਠੀ 'ਚ ਵੜਦੇ ਸਾਰ।
ਹਾਂ ਬਾਬਾ ਜੀ।
ਇਧਰਲੇ ਹੱਥ ਪਾਣੀ ਵਾਲੀ ਡੱਗੀ ਦੇ ਨਾਲ।
ਹਾਂ ਬਾਬਾ ਜੀ।
ਛੋਡੇ ਤੌੜਾ ਦੱਬਿਆ ਪਿਆ ਪੁਰਾਣਾ ਬਜ਼ੁਰਗਾਂ ਦਾ।
ਤੁਹਾਨੂੰ ਕਿਵੇਂ ਪਤਾ ਬਾਬਾ ਜੀ?
ਕਮਲਿਆ ਬਾਬੇ ਜਾਣੀ ਜਾਣ, ਗੱਲਾਂ ਕੀ ਕਰਦਾ ਤੂੰ?
ਅੱਛਾ ਜੀ।
ਤੌੜ ਭੈਣ ਦੀ ਬੁੱਧੀ, ਆਪਦੇ ਘਰੇ ਤਾਂ ਚਟਨੀ ਰਗੜਨ ਨੂੰ ਕੁੰਡਾ ਹੈ ਨੀ ਇਹਨਾਂ ਨੂੰ ਤੌੜੇ। ਉਹ ਚੱਲ ਫਸਾ ਹੀ ਲੈਣਾ ਮੈਂ। ਤੇ ਗੱਲ ਸੁਣ ਤੂੰ ਮੇਰੀ।
ਹਾਂ ਬਾਬਾ ਜੀ।
ਉਹ ਕੀ ਕਹਿਣੀ ਹੈ, ਖੜ ਜਾ, ਮੈਂ ਸਾਰਾ ਹੀ ਦੱਸੂ ਇਹਨਾਂ ਦਾ ਅਗਲਾ ਪਿਛਲਾ, ਦੋ ਮਿੰਟ ਸਬਰ ਤਾਂ ਕਰ। ਤੁਹਾਡੇ ਉੱਥੇ ਪਏ ਆ ਹੀਰੇ ਜਵਾਹਰਾਤ ਮੋਹਰਾਂ ਖਜ਼ਾਨਾ ਪੁਰਾਣਾ।
ਅੱਛਾ ਬਾਬਾ ਜੀ।
ਹਾਂ।
ਅੱਛਾ ਘਰੇ ਬਾਬਾ ਜੀ ਸਾਡੇ?
ਹਾਂ, ਤੂੰ ਐ ਕਰ।
ਹਾਂ ਬਾਬਾ ਜੀ।
ਤੂੰ ਮੈਨੂੰ ਰੁਪਿਆ ਪੰਜ ਸੌ ਦਾ ਨੋਟ ਦੇ, ਮੇਰਾ ਨੈਟ ਪੈਕ ਪਵਾ ਦੂੰ ਮੈਂ ਆਪਦੀ ਗਰਲਫ੍ਰੈਂਡ ਦਾ, ਜੇ ਦੇ ਦੇਣ ਤਾਂ ਮੈਨੂੰ ਪੰਜ ਸੌ। ਉਹ ਤੂੰ ਘਬਰਾ ਨਾ, ਮੈਂ ਤੇਰਾ ਅਰਬਾਂ ਖਰਬਾਂ ਦਾ ਫਾਇਦਾ ਕਰੂ, ਤੂੰ ਪੰਜ ਸੌ ਰੁਪਿਆ।
ਇੱਕ ਮਿੰਟ ਗੱਲ ਕਰ ਲਗੇ, ਇੱਕ ਗੱਲ ਕਰ ਲਗੇ।
ਮੈਨੂੰ ਲੱਗਿਆ ਭੱਜਣਗੇ, ਕੋਈ ਹੋਰ ਟੋਟਕਾ ਜਮਾਵਾਂ ਇਹਨਾਂ ਤੇ।
ਕਿਹੜਾ ਬਾਬਾ ਇਹ ਤਾਂ
ਮੇਰੇ ਸਾਲੜੇ ਫਸਣਗੇ, ਫਸ ਗਏ, ਫਸ ਗਏ।
ਬਾਬਾ ਜੀ।
ਹਾਂ।
ਹੋਰ ਘੱਟ ਨਾ ਕਹਿ ਲੈਂਦਾ।
ਤੂੰ ਕੱਢ ਪੰਜ ਸੌ, ਮੈਂ ਤੈਨੂੰ ਹੁਣੇ ਦੱਸਦਾ।
ਲੈ ਆ ਲੈ ਚੱਕ।
ਲਿਆ।
ਮੁੱਠੀ 'ਚ ਦੱਬ ਲਈ ਇਹ।
ਮੈਂ ਦੱਬ ਲੈਣਾ, ਮੈਂ ਮਾੜਾ ਚੈੱਕ ਕਰ ਲਾਂ ਇੱਕ ਮਿੰਟ।
ਬਾਬਾ ਜੀ ਆਏ ਦੱਸੋ, ਜਦੋਂ ਮੈਂ ਥੱਲੇ ਜੀ, ਮੇਰੇ ਕੰਡਾ ਕਿਹੜੇ ਹੱਥ 'ਚ ਵੱਜਿਆ?
ਠੀਕ ਹਾਂ। ਕੰਡਾ ਪੁੱਤ ਤੇਰੇ ਚਿੱਤੜਾਂ 'ਚ ਤਾਂ ਨਹੀਂ ਖੁੱਭਿਆ ਕਿਤੇ?
ਬਾਬਾ ਜੀ ਆਹ ਹੱਥ ਤੇ ਵੱਜਿਆ ਜੀ।
ਉਹ ਕੋਈ ਨਹੀਂ, ਹੱਥ ਵੀ ਚੱਲਦੇ ਹੁੰਦੇ। ਅੱਛਾ ਹੁਣ ਤੂੰ ਗੱਲ ਸੁਣ ਮੇਰੀ।
ਹਾਂ ਬਾਬਾ ਜੀ। ਹਾਂ, ਇਹ ਤਾਂ ਕੰਮ ਦੀ ਗੱਲ ਸੀ ਕੋਈ।
ਤੂੰ ਮੇਰੇ ਆਏ ਬਿਨਾ ਤੌੜਾ ਨਹੀਂ ਪੱਟਣਾ।
ਨਹੀਂ ਬਾਬਾ ਜੀ।
ਜੇ ਤੂੰ ਮੇਰੇ ਆਏ ਬਿਨਾ ਤੌੜਾ ਪੱਟ ਲਿਆ ਤਾਂ ਉਹਦੇ ਵਿੱਚ ਸਾਰੀ ਨਿਰੀ ਸਵਾਹ ਬਣ ਜੂਗੀ।
ਹਾਂ ਬਾਬਾ ਜੀ।
ਬੋਲ ਕੀ ਚਰਨਾਥ ਕੀ। ਲੈ ਹੁਣ ਤੁਸੀਂ ਜਾਓ, ਮੈਂ ਤੁਹਾਡੇ ਘਰੇ ਕੱਲ ਨੂੰ ਆਉਂਗਾ।
ਚੰਗਾ।
ਹਾਂ ਚਲੋ, ਲੈ ਮੈਂ ਵੀ ਆਪਦਾ ਧੂਣਾ ਕਰ ਲਾ। ਬਣ ਗਿਆ ਪੰਜ ਸੌ, ਗਰਲ ਫਰੈਂਡ ਦਾ ਨੈਟ ਪੈਕ ਪਵਾ ਦੂੰਗਾ ਹੁਣ। ਓ ਮੈਂ ਇੱਕ ਅੱਧਾ ਮੁਰਗਾ ਹੋਰ ਆਏ ਨਾ ਮੈਂ ਸਵਾਹਾ। ਬਸ ਫਸਾ ਲਿਆ ਮੁਰਗਾ।
ਓ ਚਿੜਿਆ ਓਏ।
ਹਾਂ ਬਾਪੂ।
ਓ ਦੇਵਾ ਕੌਣ ਆਇਆ ਬਾਹਰ?
ਉਹ ਚੌਰਿਆ ਤੂੰ ਵੀ ਉੱਠ ਕੇ ਵੇਖ ਲੈ ਕਰ ਮਾੜਾ ਮੋਟਾ ਕਿਹੜਾ।
ਓਏ ਸਾਲਾ ਮੈਥੋਂ ਉੱਥੋਂ ਕਿੱਥੇ ਦੇਖਣ ਨੀ ਜਾਂਦਾ।
ਉਹ ਕੀ ਹਾਲ ਆ ਸਰਦਾਰਾ?
ਕਿਹੜਾ ਇਹ?
ਓਏ ਅਸੀਂ ਤਾਂ ਫਕੀਰ ਆ। ਹੋਰ ਸਰਦਾਰਾ ਕੀ ਹਾਲ ਆ?
ਓਏ ਓ ਚਿੜਿਆ।
ਹਾਂ ਬਾਪੂ।
ਕੌਣ ਹੈ ਇਹ?
ਮੈਨੂੰ ਕੀ ਪਤਾ, ਤੂੰ ਦੇਖ ਲੈ ਕਿਹੜਾ ਗਾ ਹੁਣ।
ਅੱਛਾ ਤਾਂ ਉਹੀ ਮੁੰਡੇ ਆ।
ਬਾਬਾ ਜੀ, ਬਾਬਾ ਜੀ, ਬਾਬਾ ਜੀ।
ਆ ਬਾ ਬਈ ਬਾ।
ਓ ਕਿਹੜਾ ਬਾਬਾ ਇਹ ਪਖੰਡੀਆ ਇਹ?
ਆਤਮਾ ਇਹ ਮਾਂ।
ਓਏ ਸਾਲਾ ਕੋਈ ਚੇਲਾ ਕੋਲੇ ਕੀ ਹੁੰਦਾ ਓਏ?
ਉਹ ਬਾਬਾ, ਬਾਬਾ ਜੀ ਆ ਗਏ ਦੁਬਾਰੇ।
ਕੋਈ ਬਸ ਪੁੱਤ ਬਸ।
ਦੁਬਾਰੇ ਮਾਲਕ ਮਿਲ ਗਏ।
ਹਾਂ ਕੋਈ ਨੀ, ਬੈਠੋ ਬੈਠੋ ਮੇਰਾ ਸ਼ੇਰ, ਤੁਸੀਂ ਬੈਠੋ।
ਜਾ ਲੱਕੜਾ ਇਹਨੂੰ ਤਾਂ ਬਾਬਾ ਮੇਰੇ ਤਾਂ ਕਿਤੇ ਪੈਰੀ ਹੱਥ ਨਹੀਂ ਲਾਏ ਤੁਸੀਂ। ਕਿਹੜਾ ਬਾਬਾ ਇਹ?
ਲੱਛਣ ਵੀ ਹੋਣੇ ਚਾਹੀਦੇ, ਪੈਰੀ ਹੱਥ ਨਹੀਂ ਲਾਏ ਮੇਰੇ। ਉਹ ਗੱਲ ਸੁਣ ਮੇਰੀ ਸਰਦਾਰਾ, ਪੋਖਰ ਸਰਦਾਰ ਤੂੰ ਹੀ ਐ?
ਹਾਂ ਮੈਂ ਹੀ ਆ, ਦੇਖਦਾ ਨਹੀਂ ਸਰੀਰ ਮੇਰਾ ਆਹ ਦੇਖ।
ਤੇਰੇ ਤੇਰੇ ਜਿਹੜੇ ਜਿਹੜੇ ਤਾਂ ਮੈਂ ਲੀਡ ਸਿੱਟਦਾ। ਅੱਛਾ ਗੱਲ ਸੁਣ ਮੇਰੀ ਅਹ ਸਰਦਾਰਾ।
ਓਏ ਤੂੰ ਥੱਲੇ ਬੈਠ ਪਹਿਲਾਂ ਤਾਂ, ਇੱਧਰ ਹੋ, ਥੱਲੇ ਹੋ।
ਉਹ ਕਿਆ ਕੀ ਤੂੰ ਖੜ ਤਾਂ ਜਾ।
ਸਰਦਾਰਾਂ ਦੇ ਮੰਜੇ ਤੇ ਨਹੀਂ ਬਹਿੰਦੇ ਹੁੰਦੇ।
ਕਾਹੇ ਥੱਲੇ ਨਹੀਂ ਬਹਿੰਦੇ, ਤੈਨੂੰ ਥੱਲੇ ਪਾ ਦਾਂਗੇ।
ਇੱਕ ਮਿੰਟ ਚੜਿਆ ਪੁੱਤ, ਤੂੰ ਸਾਈਡ ਤੇ ਹੋ, ਬੈਠੋ ਭਗਤੋ, ਬੈਠੋ ਭਗਤੋ, ਬੈਠੋ।
ਬਾਪੂ ਜੀ।
ਹੁਣ ਤੁਸੀਂ ਬੋਲਣਾ ਨਹੀਂ ਭਗਤੋ, ਮੈਂ ਇਹਨੂੰ ਸਾਰੀਆਂ ਸਿੱਧੀਆਂ ਸਿੱਧੀਆਂ ਆਪਣੀਆਂ ਦਿਖਾਉਣਾ ਹੈ।
ਠੀਕ ਹੈ ਬਾਪੂ ਜੀ, ਨਹੀਂ ਬੋਲਦੇ ਜੀ ਬਾਪੂ।
ਆ ਮੰਜਾ ਹੁਣ ਜੇ ਮੈਂ ਸਿਉਣੇ ਦਾ ਬਣਾ ਦਿਆਂ, ਮੰਨੇ ਬਾਬੇ ਨੂੰ?
ਓਏ ਤੂੰ ਕੀ ਬਣਾ ਦੇਗਾ? ਪੈਪ ਦੇਖੀਏ ਮੈਂ ਤੇ ਮੇਰੇ ਕੋਲੇ ਆਹ ਤੁਹਾਡੇ ਖੰਡੇ ਹੁਣ ਸਾਹ ਨੂੰ ਕੁੱਟ-ਕੁੱਟ ਕੇ ਬਿੰਗੀ ਹੋ ਗਈ ਏ।
ਮੇਰਾ ਸਾਲਾ ਕਿੱਥੋਂ ਚੋਰੀ ਕਰ ਲਿਆ ਆ?
ਓ ਚੜਿਆ।
ਆਓ।
ਉਰੇ ਇੱਧਰ।
ਹਾਂ ਬਾਪੂ ਜੀ, ਦੱਸੋ ਜੀ। ਓ ਹੋ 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 ਹੋ।
ਕਿੱਥੋਂ ਲੈ ਇਹਨੂੰ, ਕੌਣ ਆ ਇਹ?
ਇਹ ਬਾਪੂ ਇਹ ਖੁਦ ਮਾਲਕ ਆ, ਇਹ ਤਾਂ ਵੱਡੇ ਪ੍ਰਮਾਤਮਾ।
ਕਿਉਂ, ਕੀ ਪ੍ਰਮਾਤਮਾ ਨੇ ਕੀ ਦੇਖ ਲਿਆ ਚਾ?
ਆ ਬੈਠ ਚੜਿਆ, ਨੂੰ ਮੈਂ ਦਿਖਾਵਾਂ ਆਪਦੇ ਕਰਤੱਬ।
ਬਾਪੂ ਜੀ।
ਇੱਧਰ ਝਾਕ ਤੂੰ ਮੇਰੇ ਕਣੀ।
ਬਾਪੂ ਜੀ ਦਿਖਾਓ।
ਹੈਂ?
ਕੀ ਕਰੀ ਜਾਂਦਾ ਇਹ?
ਅੱਜ ਬਾਜ ਬਾਜ ਆ ਜਾ, ਇੱਥੇ ਆ ਜਾ।
ਲਿਆ ਇਹ?
ਸੱਪ ਕੱਢੂਆ।
ਦਿਖਾਉਣਾ ਇਹਨੂੰ ਮੈਂ ਸਾਰੇ ਤਾਰੇ, ਖੜ ਜਾ।
ਸੱਪ ਕੱਢੂ।
ਉਹ ਚੁੱਪ ਕਰ ਜਾ, ਪਾਉਣ ਚੱਲੀ ਦੇ ਬਾਬੇ ਜੇ ਬੋਲਣਾ ਬੜਾ।
ਕਿਹੜੇ ਕੋਲ ਚਲੀ ਜਾਂਦਾ ਸਾਲਾ, ਕਿੱਥੋਂ ਚੱਕ ਲਿਆ ਇਹਨੂੰ ਸਾਧਾ ਨੂੰ?
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਮਾਰਾਂ ਇੱਥੇ ਵੀ ਠੱਗੀ ਨਵੀਂ ਫਸਾਵਾਂ, ਮੁਰਗੀ ਤਾਂ ਫਸ ਗਈ ਤਗੜੀ। ਲੈ ਸਰਦਾਰਾ, ਫਿਰ ਖਜ਼ਾਨਾ ਕੱਢ ਦਿਆਂ?
ਕਿੱਥੇ ਕੱਢੇਗਾ ਖਜ਼ਾਨਾ ਤੂੰ?
ਤੂੰ ਦੇਂਦਾ ਚੱਲ। ਲੈ ਫਿਰ ਪੁੱਤ ਚੜਿਆ।
ਹਾਂ ਬਾਪੂ ਜੀ।
ਜਿਹੜੀ ਤੈਨੂੰ ਮੈਂ ਥਾਂ ਦੱਸੀ ਐ।
ਹਾਂ ਬਾਪੂ ਜੀ।
ਲੈ ਖਜ਼ਾਨਾ ਉੱਥੇ ਵੱਟ ਤੇ ਪਿਆ। ਗੱਲ ਸੁਣ ਮੇਰੀ ਇੱਕ।
ਸਾਲਾ ਉੱਥੇ ਦਾ
ਹਾਂ।
ਖਜ਼ਾਨਾ ਪੱਟਣ ਤੋਂ ਪਹਿਲਾਂ ਜਿਹੜੀ ਤੇਰੇ ਨਾਲ ਮੇਰੀ ਜ਼ਬਾਨ ਹੋਈ, ਰੁਪਿਆ ਵੀਹ ਹਜ਼ਾਰ ਲੈ ਕੇ ਆ ਪਹਿਲਾਂ।
ਹਾਂ। ਲੈ ਵੀਹ ਹਜ਼ਾਰ ਰੁਪਏ ਦੇ ਦਿੰਦੇ ਆ ਪਰਮਾਤਮਾ ਜੀ।
ਜਾ ਲਿਆ ਫਿਰ ਅੰਦਰੋਂ ਕੱਢ ਕੇ, ਜਾ ਭੱਜ ਕੇ।
ਬਾਪੂ ਜੀ ਲਿਆਉਣਾ ਜੀ।
ਹਲੋ ਇੱਧਰ ਇੱਧਰ ਇੱਧਰ।
ਹਾਂ
ਉਹ ਤੂੰ ਇੱਧਰ ਬੈਠ, ਮੈਂ ਇਹਨੂੰ ਗੱਲਾਂ ਚੱਲਣ। ਉਹ ਤੂੰ ਜਾ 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 ਲਿਆ ਲਿਆ। ਅੱਛਾ ਸਰਦਾਰਾ, ਉਹ ਬੰਦਾ ਤੂੰ ਮੈਨੂੰ ਯਾਰ ਪੂਰਾ ਤਕੜਾ ਸਰੀਰ ਤਾਂ ਤੇਰਾ ਪੂਰਾ
ਪਹਿਲਵਾਨਾ ਪੂਰਾ ਜਵਾਨੀ ਹੁੰਦੀ ਜਦੋਂ ਆ ਦੇਖਾ ਤੁਹਾਡੇ ਵਰਗੇ ਸਾਧ ਖੰਡੇ ਨੂੰ ਕੁੱਟ-ਕੁੱਟ ਕੇ ਬਿੰਗੀ ਕਰਤੀ ਏ।
ਮਾਰਦਾ ਪਾਪਾ ਹੁਣ ਤੜਿਆਲੇ ਨਾਲ ਜੱਟ ਨੂੰ ਹੁਣ ਫਿਰ ਜਾਣਗੇ, ਇਹ ਮਾੜੇ ਜਿਹੇ ਫੁਕਰੇ ਤਾਂ ਹੁੰਦੇ ਆ। ਅੱਛਾ ਸਰਦਾਰਾ, ਕੱਪੜੇ ਬੜੇ ਮਹਿੰਗੇ ਪਾਏ ਆ, ਕਿੱਥੋਂ ਲਿਆਇਆ?
ਇਹ ਤਾਂ ਬ੍ਰਾਂਡਡ ਕੱਪੜੇ ਇਹ ਤਾਂ ਸ਼ੇਰਾ, ਇਹ ਤਾਂ ਤੂੰ ਤਾਂ ਜਾਣਦਾ ਨਹੀਂ ਬਾਬਾ, ਇਹ ਤਾਂ ਕਿਹੜਾ ਤੂੰ ਬਾਬਾ ਤੂੰ ਬਣਿਆ ਫਿਰਦਾ। ਤੇ ਟਾਈਮਾਂ 'ਚ ਤਾਂ ਮੈਂ ਬਾਹਲਾ ਭਲਵਾਨ ਹੁੰਦਾ ਸੀਗਾ।
ਲੈ ਠੀਕ ਤਾਂ ਗਿਆ ਭਜਾ ਲਿਆ ਕੱਪੜੇ। ਊਂ ਤੇਰਾ ਸਰੀਰ ਵੀ ਭਰਾਵਾ ਆਖਣ ਨੂੰ ਕੀ ਆਖਣਾ, ਵਾਕਈ ਦਾਰੇ ਪਹਿਲਵਾਨ ਵਰਗਾ ਸਰੀਰ ਆ ਤੇਰਾ। ਲੈ ਮੁੰਡੇ ਪੈਸੇ ਲੈ, ਪਾ ਦੇ ਪਾ ਦੇ ਗੀਜੇ ਚ ਪਾ ਦੇ। ਖੜ ਜਾ ਇੱਕ ਮਿੰਟ, ਮੈਨੂੰ ਮੇਰਾ ਫੋਨ ਆ ਗਿਆ।
ਕਿਹੜਾ ਖਜ਼ਾਨਾ ਪੜਦਾ ਏ?
ਇੱਕ ਮਿੰਟ ਭਗਤਾ ਭਗਤਾ, ਮੈਨੂੰ ਗੱਲ ਕਰ ਲੈ, ਵਿੱਚ ਨਾ ਬੋਲੀ, ਫੋਨ ਆ ਗਿਆ।
ਕਿੱਥੋਂ ਲਿਆਂਦਾ ਤੁਸੀਂ ਫੜ ਕੇ?
ਉਹ ਆਪਣੇ ਜੰਗਲ ਵਾਲਾ ਖੇਤ ਨਹੀਂ ਸੀ, ਉੱਥੋਂ ਟੱਕਰੇ ਸੀ ਸਾਨੂੰ।
ਹੈਲੋ। ਉਹ ਖੜ ਜਾ ਕਰਮਾਂ ਵਾਲ ਗਏ, ਇੱਕ ਮਿੰਟ। ਫਸਾਲਿਆ ਮੁਰਗਾ, ਵੀਹ ਹਜ਼ਾਰ ਲੈ ਲੈ, ਮੈਂ ਹੁਣ ਟੱਪ ਜਾਂਦਾ। ਖਜ਼ਾਨਾ ਨਿਕਲੇ ਨਾ ਨਿਕਲੇ, ਆਪਾਂ ਜੱਟ ਤਜਾ ਲਿਆ। ਇਹ ਮਾੜੇ ਨਾ ਤਾਂ ਭੇਜ ਜਾਂਦੇ ਹੁੰਦੇ, ਫੋਕਰੇ ਹੁੰਦੇ ਆ। ਚਾਰ ਮਾਰੇ ਬੋਕੀ ਵਾਲੇ ਨਾਲ ਦੀ ਚੜ ਗਿਆ ਜੱਟ।
ਕੀ ਕਰੀ ਜਾਂਦੇ ਬਾਬਾ ਜੀ?
ਓਏ ਖੜ ਜਾ ਪੁੱਤ, ਗੱਲਾਂ ਕਰਦਾ ਮੈਂ ਇੱਕ ਮਿੰਟ। ਭਗਤ ਦਾ ਫੋਨ ਆਇਆ ਕਿਸੇ ਹੋਰ ਗਾਹਕ ਦਾ। ਗਾਹਕ ਨਹੀਂ, ਭਗਤ ਭਗਤ।
ਇਹਨਾਂ ਕੋਲੇ ਕੀ ਹੁੰਦਾ, ਇਹਨਾਂ ਕੋਲੇ ਕੀ ਦੇਖ ਲਿਆ ਤਾਂ ਤੂੰ?
ਯਾਰ ਖੁਦ ਮਾਲਕ ਯਾਰ ਬਾਪੂ ਯਾਰ ਉਹੀ ਗੱਲ ਤੇਰੀ। ਉਹ ਦੇਖ ਲੈ ਇਹਦਾ, ਮੈਂ ਦੇਖ ਲਿਆ ਕਰੀ ਜਾਂਦਾ, ਤੂੰ ਬੈਠਾ ਰਹਿ, ਤੂੰ ਚੁੱਪ ਕਰ, ਤੂੰ ਦੱਸੂਗਾ ਬਾਬਾ।
ਕੀ ਕਿਹੜਾ ਖਜ਼ਾਨਾ ਪੁੱਤ, ਕਿਹੜਾ ਖਜ਼ਾਨਾ ਪੁੱਤ ਓਏ?
ਲਾ ਫਿਰ ਲਾ ਕਰ ਸ਼ੇਰਾ, ਗੱਲ ਸੁਣ ਲੈ ਮੇਰੀ, ਜਿਹੜੀ ਤੈਨੂੰ ਜਗ੍ਹਾ ਦੱਸੀ ਐ, ਜਾਂ ਦੇਖ ਜਾ ਕੇ ਤੌੜਾ ਪਿਆ,
ਪੱਟੂ ਉੱਥੇ ਕਹਿੰਦਾ ਹੈਗਾ। ਹਾਂ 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 ਦੇਣੇ ਆ ਬਾਬਾ ਜੀ,
ਉਹ
ਜੇ ਉੱਥੇ
ਜਾਣੇ
ਦਾ
ਤੌੜਾ ਪਿਆ ਹੋਇਆ ਤੌੜਾ ਕੱਢ ਕੇ ਲਿਆ ਕੇ ਇੱਥੇ ਰੱਖ ਲਈ, ਮੇਰੇ ਪੈਰੀ ਹੱਥ ਲਾਈ, ਫਿਰ ਤੈਨੂੰ ਦਿਖਾਉਂ ਤਾਰੇ।
ਜਾਨਾ।
ਅੱਛਾ ਤੂੰ ਵੀ ਮੇਰੇ ਪੈਰੀ ਪੈਣਾ ਹੁਣ ਇੱਥੇ, ਜੇ ਤੌੜਾ ਨਿਕਲਿਆ ਮੰਨੇ, ਇਹ ਤੌੜਾ ਨਿਕਲਿਆ ਬੋਲ ਪੈਰੀ ਹੱਥ ਲਾਉਂਗਾ।
ਓਏ ਸਾਲਾ ਉੱਥੇ ਗੂੰ ਨਿਕਲੂ ਉੱਥੇ। ਓਏ ਲਾ ਦਾਂਗੇ ਪਹਿਲਵਾਨ, ਐਵੇਂ ਥੋੜੀ ਕਹਿੰਦੇ ਤੁਹਾਨੂੰ।
ਹਾਂ ਲਿਆ ਲਿਆ ਲਿਆ।
ਬਾਬਾ ਓਏ ਬਾਬਾ ਜੀ, ਬਾਬਾ ਜੀ ਤੂੰ ਤਾਂ ਖੁਦ ਮਾਲਕ ਬਾਬਾ ਜੀ, ਬਾਬਾ ਜੀ, ਬਾਬਾ ਜੀ, ਆ ਬਾਬਾ ਜੀ
ਹਾਂ ਹਾਂ ਕਿਉਂ ਆ ਪਿਆ ਦੇਖ, ਤੂੰ ਕਹਿੰਦਾ ਸੀ ਦੇਖ ਆ ਦੇਖ, ਕਿਉਂ ਮੰਨ ਗਿਆ?
ਦੇਖਾਂ ਓਏ,
ਆ ਪਿਆ ਉਹੀ ਤੌੜਾ,
ਉਹ ਭੈਣ ਦਾ ਲੰਨਾ ਚਿੜਿਆ ਤਾਂ ਬਾਕੀ ਬਾਬੇ ਆ ਓਏ।
ਆ ਪਿਆ ਤੌੜਾ,
ਉਹ ਬਾਬਿਆਂ ਦੇ ਪੁਰਾਣੇ
ਇਹ ਬਾਬੇ ਕੀ ਆਣਾ
ਲਾ ਪੈਰੀ ਹੱਥ
ਪੁੱਜ ਓਏ।
ਬਾਬਾ ਜੀ, ਤੁਸੀਂ ਹੋ ਬਾਬਾ ਜੀ।
ਉਹ ਚਿੜਿਆ ਮੰਨ ਲਿਆ ਪੁੱਤ ਤੈਨੂੰ ਓਏ।
ਦਾ ਬਾਇਆ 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 ਬਾਇਆ, ਇੱਕ ਮਿੰਟ ਹਜੇ ਨਹੀਂ ਖੋਲਣਾ ਫਿਰ ਮਿੱਤਰਾ,
ਆ ਤੈਨੂੰ ਕਹਿਣਾ ਸੀ ਨਾ ਮੈਂ,
ਓਏ ਚ ਹੈ ਕੀ
ਫੇਰ ਗਲਤ ਹੋ ਜੂ ਕੰਮ ਇਹ ਬਾਬਿਆਂ ਦੀ।
ਉਹ ਖਜ਼ਾਨਾ ਬਾਪੂ।
ਉਹ ਇੱਕ ਮਿੰਟ ਮੈਂ ਕਿਹਾ ਤੁਸੀਂ ਬੋਲੋ ਨਾ, ਮੈਨੂੰ ਖੜਾ ਕੀ ਲੈਣ ਦੋ। ਆਓ ਠੱਗ ਫਸ ਗਈ, ਮੁਰਗੀ ਚ ਪੈਸੇ ਆ ਗਏ, ਬੜੀ ਮੁਸ਼ਕ ਜਿਹੀ ਨੇ, ਵਾਕਈ ਗੂਹ ਵਾਲਾ ਤੌੜਾ ਲੱਗਦਾ ਮੈਨੂੰ ਤਾਂ ਇਹ। ਆਹ ਤਾਂ ਬਸ਼ਕਾਟ ਬਾਰ ਐਂ ਕਰਕੇ ਤੇਰਾ ਪੈਸੇ ਲੈ ਆਪਣੇ ਟੱਪ ਚੱਲ, ਆਪੇ ਗੂਹ ਸੁੰਘੀ ਜਾਣਗੇ। ਲੈ ਫਿਰ ਮੇਰੇ ਜਦੋਂ ਮੈਂ ਘਰੋਂ ਬਾਗ ਗਿਆ ਉਦੋਂ ਤੌੜਾ ਖੋਲਣਾ ਤੁਸੀਂ।
ਹਾਂ ਐ ਕਿਵੇਂ ਉਦੋਂ ਖੋਲਣਾ ਬਾਬਾ?
ਗੱਲ ਸੁਣ ਭਗਤਾ, ਇਹ ਮੈਂ ਨਾ ਕੋਈ ਕੀ ਲਿਆ ਇਹਦੇ ਸਮਾਨ, ਠੀਕ ਹੈ?
ਹਾਂ ਅੱਛਾ, ਹਾਂ
ਆ ਤੁਹਾਨੂੰ ਖੁਸ਼ਬੂ ਨਹੀਂ ਆਉਂਦੀ?
ਖੁਸ਼ਬੂ ਤਾਂ
ਟੱਟੀ ਦੀ ਆਉਂਦੀ ਆ।
ਹੈਲੋ, ਏ ਆਹ ਆਹ ਗੱਲ ਨਹੀਂ ਕਹਿਣੀ, ਆਹ ਗੱਲ ਨਹੀਂ ਕਹਿਣੀ।
ਟੱਟੀ ਤੇ ਹੁੰਦੀ ਆ ਬਾਪੂ।
ਇਹ ਉਹ ਭਗਤੋ, ਇਹਦੇ ਚ ਤਾਂ ਨਾ ਪੁਰਾਣੀਆਂ ਮੋਹਰਾਂ, ਹੀਰੇ ਜਵਾਹਰਾਤ ਭਾਲਾ, ਮੈਂ ਕਹਿਣਾ ਵੀ ਤੁਹਾਡੀਆਂ ਤਾਂ ਕੁਲਾਂ ਧਰ ਗਈਆਂ, ਲੈ ਲਓ ਗੱਡੀਆਂ ਜਿਹੜਾ ਕੁਛ ਕਰਨਾ।
ਹੋਰ ਹਾਂ ਹਾਂ ਆ ਜਾ।
ਚਿੜਿਆ, ਮੇਰੀ ਗੱਲ ਸੁਣ ਲੈ।
ਨਾ ਮੈਂ ਇੱਕ ਮਿੰਟ ਖੜ ਜਾ, ਤੁਸੀਂ ਮੇਰੇ ਜਦੋਂ ਮੈਂ ਬਾਰੀ ਟੱਪ ਕੇ ਉਦੋਂ ਖੋਲਣਾ, ਉਦੋਂ ਪਹਿਲਾਂ ਨਹੀਂ ਖੋਲਣਾ।
ਹਾਂ ਹਾਂ
ਤੇ ਪਹਿਲਾਂ ਬਾਬੇ ਨੂੰ ਮੈਂ ਕਹਿੰਦਾ ਬੰਨ ਲਾ ਪਹਿਲਾਂ, ਕਿਤੇ ਕਿਤੇ ਇਹ ਲੈ ਕੇ ਸਾਰਾ ਕੁਝ
ਉਹ ਗੱਲ ਕਰਦੇ ਸਰਦਾਰਾ, ਇੱਕ ਮਿੰਟ
ਜੇ ਕੁਛ ਨਾ ਨਿਕਲਿਆ
ਟੱਪ ਜੇ।
ਚੁੱਪ।
ਕੁੱਟਾਂਗੇ।
ਫੜਾ ਕੇ ਦੀ ਬੰਨਾਂਗੇ ਬਾਬਾ।
ਸਾਡੇ ਸਾਡੇ ਹੱਥ 'ਚ ਪ੍ਰਮਾਤਮਾ ਹੈ, ਤੁਸੀਂ ਹੁਣ ਕਿਸੇ ਨੇ ਬੋਲਣਾ ਨਹੀਂ, ਜੇ ਬੋਲਿਆ ਇਹਦੇ 'ਚ ਭਾਈ ਸਮਾਨ ਫੇਰ ਮੇਰੀ ਕੋਈ ਗਰੰਟੀ।
ਚਿੜਿਆ ਮੇਰੀ ਗੱਲ ਸੁਣ ਲੈ,
ਮਾਲ ਗੱਲ ਸੁਣ ਲਓ, ਜਦੋਂ ਕੰਪਨੀ 'ਚੋਂ ਮਾਲ ਬਾਹਰ ਆ ਗਿਆ, ਮਾਲ ਖਰਾਬ ਨਿਕਲ ਜੇ ਫਿਰ ਕਿਸੇ ਮੁੱਲ ਦਾ ਨਹੀਂ।
ਹਾਂ
ਲੈ ਚੁੱਪ ਕਰਕੇ ਬੈਠੇ ਰਹੋ ਦੋ ਮਿੰਟ, ਅੱਖਾਂ ਬੰਦ ਕਰੋ, ਅੱਖਾਂ ਬੰਦ ਕਰੋ, ਰੱਬ ਦਾ ਧਿਆਨ ਲਓ।
ਚਿੜਿਆ ਬੰਨ ਲੈ ਇਹਨੂੰ ਪਹਿਲਾਂ, ਦੇਖ ਲੈ।
ਤੁਸੀਂ ਮੇਰੀ ਨਾ ਮੰਨਿਓ।
ਨਹੀਂ ਬਾਪੂ ਜੀ, ਮੇਰੇ ਤੇ ਟੁੱਟੂਗੀ ਹੈ।
ਚੁੱਪ ਚੁੱਪ ਚੁੱਪ, ਇੱਧਰ ਚੱਕ, ਇੱਧਰ ਚੱਕ। ਲੈ ਮੈਂ ਹੁਣ ਦੋ ਤਿੰਨ ਕਹੂੰਗਾ, ਐ ਹੱਥ ਬੰਨ ਕੇ ਤਾਂ ਹੱਲ ਨੂੰ ਝਾਕਣਾ, ਠੀਕ ਆ?
ਲੈ ਝਾਕ ਲੈ
ਹੱਥ ਬੰਨ ਲਓ, ਹੱਥ ਬੰਨੋ ਐ
ਐ
ਲੈ।
ਤਾਂ ਨੂੰ ਝਾਕੋ। ਹੁਣ ਅੱਖਾਂ ਨਹੀਂ ਖੋਲਣਗੀਆਂ ਜਿੰਨਾ ਚਿਰ ਮੈਂ ਬਾਰੀ ਨਹੀਂ ਜਾਂਦਾ, ਬੋਲਣਾ ਵੀ ਨਹੀਂ ਕਿਸੇ ਨੇ।
ਨਹੀਂ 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 ਖੋਲਦੇ ਬਾਬਾ ਜੀ। ਠੀਕ ਆ ਬਈ।
ਜੱਟ ਫਸ ਗਿਆ ਆਪਣੇ ਤਾਂ ਪਤਾ ਲੱਗ।
ਬਾਪੂ ਓਏ, ਓਏ ਦੋ ਮਿੰਟ ਤਾਂ ਹੋ ਗਏ ਯਾਰ, ਮੈਨੂੰ ਐਂ ਲੱਗਦਾ ਵੀ ਸਾਧ ਵੀ ਬਾਰੀ ਟੱਪ ਗਿਆ, ਤੇ ਆਪਾਂ ਖਜ਼ਾਨਾ ਨਾ ਦੇਖੀਏ ਖੋਲ ਕੇ ਯਾਰ ਵੀ ਕੀ ਚੀਜ਼ ਆ।
ਹਾਂ ਹਾਂ ਅੱਛਾ ਦੇਖ ਲਾ ਪੁੱਤ, ਮੈਨੂੰ ਤਾਂ ਵਿਸ਼ਵਾਸ ਨਹੀਂ ਆਉਂਦਾ ਇਹ ਕਿਤੇ ਸਾਹ ਚੇਲਾਂ ਕੋਲੇ ਪੁੱਤ।
ਵਿਸ਼ਵਾਸ ਦਾ ਬਜ਼ਰ ਖੁਦ ਮਾਲਕਾ, ਤੈਨੂੰ ਹਜੇ ਵਿਸ਼ਵਾਸ ਹੀ ਨਹੀਂ ਆਉਂਦਾ।
ਲੈ ਫਿਰ ਪੁੱਤ ਦੇਖ ਲੈ ਜਿਹੜਾ ਤੂੰ ਹੀ ਦੇਖ ਲੈ ਫਿਰ, ਮੈਨੂੰ ਤਾਂ ਨਹੀਂ ਪਤਾ, ਤੂੰ ਦੇਖ।
ਮੇਰੀ ਗੱਲ ਸੁਣ ਲੈ, ਜੇ ਇਹਦੇ ਚ ਨਿਕਲੇ ਖਜ਼ਾਨੇ ਤਾਂ ਮੈਂ ਵਿਆਹ ਕਰਾਉਂਗਾ।
ਹਾਂ ਹਾਂ, ਵਿਆਹ ਤਾਂ ਪਹਿਲਾਂ ਮੈਂ ਕਰਾਉਂਗਾ, ਤੂੰ ਕਿੱਥੋਂ ਕਰਾ ਲੇਗਾ?
ਕਿਤੇ ਚਿਹਰਾ ਸ਼ਰਮ ਨਹੀਂ ਮੰਨਦਾ ਤੂੰ, ਕਿਉਂ ਕਿਉਂ ਕਹਿੰਦਾ ਸ਼ਰਮ ਨਹੀਂ ਮੰਨਦਾ?
ਕਿਉਂ ਤੇ ਪਹਿਲਾਂ ਬੁੜਾ ਹੀ ਕਰਾਊਗਾ ਵਿਆਹ, ਹੋਰ ਤੂੰ ਕਰਾਏਗਾ ਵਿਆਹ?
ਅਠਾਰਾਂ ਅਸੀਂ ਵੀਹ ਵੀਹ ਸਾਲ ਦੇ ਅਸੀਂ ਹੋ ਗਏ ਤੇ ਤੂੰ ਵਿਆਹ ਕਰਾਏਗਾ
ਉਹ ਫਿਰ ਆਪਾਂ ਇਕੱਠੇ ਕਰ ਲਾਂਗੇ, ਯੂਪੀ ਚ ਲਿਆਵਾਂਗੇ ਭਈਆਂ ਰਾਣੀਆਂ ਦੋ।
ਨਾ?
ਮੇਰਾ ਕੀ ਬਣੂ ਫਿਰ?
ਉਹ ਭੈਣ ਇੱਕੋਂ ਇਹਨੂੰ ਕਿੱਥੋਂ ਲਿਆਂਦਾ?
ਇਹ ਬ- ਬਰਾਬਰ ਭਾਲਦਾ ਬਈ ਹੁਣ ਤੂੰ ਵਾਲੇ ਨਾਂ ਦਾ।
ਚੱਲ ਤੂੰ ਦੇਖ ਖਜ਼ਾਨਾ ਦੇਖ ਫਿਰ ਕੀ ਇਹ ਚ।
ਚੱਲ ਐਂ ਕਰਦੇ ਆਪਾਂ ਖਜ਼ਾਨੇ 'ਚ ਹੱਥ ਮਾਰ ਕੇ ਦੇਣੇ ਆ।
ਹਾਂ।
ਪਰ ਉਹ ਐਂ ਆ ਬਾਪੂ, ਜੇ ਖਜ਼ਾਨੇ ਵਾਲੀ ਆਪਾਂ ਜ਼ਮੀਨ ਹੋਰ ਲੈ ਲੈਂਦੇ ਨਾ ਤਾਂ ਗੱਲ ਹੀ ਬਣ ਜਾਂਦੀ।
ਹਾਂ।
ਆ ਖਜ਼ਾਨਾ ਪੈਸੇ ਪਾ ਗਿਆ। ਤੇ ਇੱਕ ਗੱਲ ਸੱਚ ਹੋਰ ਬਾਪੂ, ਤੇ ਇਸ ਖਜ਼ਾਨੇ ਦੀ ਜੇ ਆਪਾਂ ਉਹ ਜਿਹੜੀ ਰਿਫਾਈਨਰੀ ਆ ਤੇ ਉਹ ਲੈ ਲਗੇ ਮੁੱਲ।
ਹਾਂ। ਹਾਂ, ਉਹ ਜਿਹੜੀ ਕਣਕ ਵਾਲਾ ਫੁੱਲੋਂ ਗਾ ਇੱਧਰ ਜਾਂਦੀ ਹੈ ਜਿਹੜੀ ਰਾਮੇ।
ਹਾਂ, ਉਹ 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 ਰਿਫਾਈਨਰੀ।
ਓਏ ਖਜ਼ਾਨਾ ਨਿਕਲ ਤਾਂ ਪਾਪ ਹੀ ਬਣਾ ਲਾਂਗੇ, ਆਪਦੀ ਹੀ ਬਣਾ ਲਾਂਗੇ ਰਿਫਾਈਨਰੀ।
ਉਹ ਯਾਰ ਮੇਰਾ ਤਾਂ ਉਹ ਇਰਾਦਾ ਸੀ ਬਾਪੂ ਲਈ ਉਹ ਯਾਰ ਬਹੁਤ ਚੰਗੇ ਰੇੜੇ ਆ ਇਹਦੇ ਚ ਯਾਰ।
ਚੱਲ ਦੇਖ ਫਿਰ ਕੀ ਇਹ ਚ।
ਆਪਾਂ ਯਾਰ ਭਾਵੇਂ ਕੀ ਆ ਯਾਰ ਤੇਰੀ ਉਹ ਨੂੰ ਆ ਕੀ ਆ ਯਾਰ?
ਓਏ ਲਿਬੜ ਗਿਆ ਬੰਦਾ ਓਏ।
ਆ ਤੇਰੀ ਆ ਕੀ ਸੀ?
ਕੀ ਆ ਓਏ?
ਪਤਾ ਨਹੀਂ ਬਾਪੂ, ਦੇਖਦਾ ਯਾਰ ਬਾਪੂ ਤੂੰ ਕੀ ਸੀ।
ਤੂੰ ਦੇਖ ਹੁਣ।
ਦੁਬਾਰੇ ਦੇਣੇ ਆ ਬਾਪੂ, ਕੀ ਸੀ ਉਹ ਤੇਰੀ ਨੂੰ? ਇਹ ਤਾਂ ਗਿੱਲੀ ਗਿੱਲੀ ਜੀ ਆ ਬਾਪੂ ਇਹ ਹੋਰੀ।
ਉਹ ਸਾਲਾ ਤੈਨੂੰ ਮੈਂ ਕੀ ਕਿਹਾ ਸੀਗਾ, ਸਾਲਾ ਚੇਲਿਆਂ ਕੋਲੇ ਕੀ ਹੁੰਦਾ ਪੁੱਤਾ? ਤੇਰੇ ਨਾਲ ਮਾਰ ਗਿਆ ਧੋਖਾ ਸਾਲਾ। ਇਹ ਤਾਂ ਉਹ ਆ ਲੈਟਰਿੰਗ ਵਾਲਾ ਜਿਹੜਾ ਦੱਬਿਆ ਸੀ ਉੱਥੇ, ਉਹ ਦੱਬਿਆ ਸੀ ਤੌੜਾ ਏ ਲੈਟਰਿੰਗ ਵਾਲਾ ਉਹੀ ਵਿੱਚ ਉਹ।
ਓਹੋ, ਉਹ ਲੈਟਰਿੰਗ ਸੀ ਬੱਚੇ ਦੇ।
ਹੋਰ ਕੀ ਹੈ ਇਹ?
ਓਹੋ, ਆ ਤੇਰੀ, ਉਹ ਤੇਰੀ ਸੱਚ ਪਰੇ ਬਾਪੂ।
ਇਹ ਭੈਣ ਦਾ ਲੈ ਜਾ ਉੱਪਰ। ਸਾਲਾ ਤੈਨੂੰ ਮੈਂ ਕਿਹਾ ਸੀਗਾ ਸਾਲਾ ਕੋਲੇ।
ਬਾਪੂ ਪੈਪੜਾ ਮਾਰੀ ਬਾਪੂ। ਨਹੀਂ ਬਾਪੂ।
ਸਾਲਾ ਮੇਰੀ ਗੱਲ ਸੁਣ ਚਿੜਿਆ, ਉਹ ਇਹਨਾਂ ਪਖੰਡਿਆਂ ਕੋਲੇ ਕੀ ਹੁੰਦਾ?
ਹਾਂ। ਅੱਛਾ।
ਹਾਂ, ਜੇ ਮੇਰੀ ਤੂੰ ਪਹਿਲਾਂ ਗੱਲ ਮੰਨੀ ਹੁੰਦੀ ਪੁੱਤ, ਮੈਂ ਇਹ ਜਿਹੇ ਕੰਮਾਂ 'ਚ ਕੱਢਿਆ ਤੇਰੇ ਜਿਹੜੇ ਤੂੰ ਤਾਂ ਕੁਛ ਹੁੰਦਾ।
ਆ ਤੇਰੀ। ਅੱਛਾ ਹੈਗੇ।
ਹਾਂ, ਇਹਨਾਂ ਕੋਲੇ ਕੁਛ ਹੁੰਦਾ ਤਾਂ ਤੁਰੇ ਫਿਰਦੇ ਇਹ ਪਾ ਕੇ ਫੰਡੀ ਸਾਧ ਇਹ।
ਹਾਂ। ਅੱਛਾ ਹੈਗੇ। ਅੱਛਾ ਹੈਗੇ ਬਾਪੂ।
ਜੇ ਤੂੰ ਕਰਨਾ ਪੁੱਤ ਸੇਵਾ, ਗੁਰੂ ਘਰ ਜਾਇਆ ਕਰ ਆਪਦਾ, ਗੁਰੂ ਘਰ ਦੇ ਲੜ ਲੱਗਿਆ ਕਰ ਉੱਥੇ।
ਹਾਂ। ਹਾਂ ਬਾਪੂ।
ਤੜਕੇ ਚਾਰ ਵਜੇ ਉੱਠਿਆ ਕਰ, ਨਹਾ ਧੋ ਕੇ ਉੱਥੇ ਆਲਾ ਸੇਵਾ ਕਰਿਆ ਕਰ ਉੱਥੇ।
ਹਾਂ ਬਾਪੂ, ਫਿਰ ਆਇਆ ਸੀ ਨਾ ਮੈਨੂੰ ਤਾਂ ਮੇਰੇ ਦਾ।
ਸਾਲਾ ਜੇ ਜੇ ਤੂੰ ਸੇਵਾ ਕਰੇਗਾ ਤੇ ਮੇਰਾ ਪਹਿਲਾਂ ਕੁਛ ਬਣ ਜੂ, ਤੇਰਾ ਤਾਂ ਬਣੇ ਨਾ ਬਣੇ ਦਾ ਮੇਰਾ ਤਾਂ ਬਣ ਜੂਗਾ।
ਹਾਂ। ਕਿਉਂ ਤੇਰਾ ਪਹਿਲਾਂ ਕਿਆ ਬਣ ਜੂ ਸੇਵਾ ਕਰਾ, ਤੇਰਾ ਪਹਿਲਾਂ ਬਣੂਗਾ।
ਹੋਰ ਉਹ ਤੇਰੀ ਮੰਮੀ ਲਿਆਵਾਂਗੇ ਕਿ ਨਵੀਂ ਲਿਆਵਾਂਗੇ ਯੂਪੀ ਤੋਂ ਭਈਆ ਵਾਲੀ।
ਤੇ ਆ ਜਿਹੜੀ ਪੁਰਾਣੀ ਆ ਇਹ ਕਿੱਧਰ ਸੁੱਟ ਕੇ ਆਏਗਾ?
ਓਏ ਉਹ ਤਾਂ ਬਾਗੀ ਹੁਣ, ਉਹ ਨੀ ਮੁੜ ਕੇ ਆਉਂਦੀ ਆ ਉਹ।
ਕਿਉਂ ਉਹ ਕਹੂੰ ਬਾਕੀ ਮੈਂ ਲਿਆਉਂਗਾ, ਸਵੇਰੇ ਜਾਊਂਗਾ, ਮੈਂ ਮੇਰੀ ਮਾਂ ਲੈਣ ਜਾਊਂਗਾ।
ਹੋਰ ਭਲੇ ਆਈ ਫਿਰ ਚੰਗਾ ਸ਼ੇਰਾ, ਤੇ ਪਰ ਤੂੰ ਗੁਰੂ ਘਰ ਦੀ ਸੇਵਾ ਕਰਿਆ ਕਰ ਪੁੱਤ।
ਚੰਗਾ ਬਾਪੂ, ਚੰਗਾ। ਹਾਂ ਬਾਪੂ, ਠੀਕ ਆ ਬਾਪੂ, ਚੰਗਾ ਚੱਲਦੇ ਆ ਬਾਪੂ, ਚੰਗਾ।
ਚੰਗਾ, ਹਾਂ ਚੰਗਾ ਚੰਗਾ ਪੁੱਤ।